ਪਿਆਰਿਓ, ਸੰਸਾਰ ਵਿੱਚ ਕੋਈ ਵੀ ਇਹੋ ਜਿਹੀ ਸਮੱਸਿਆ ਨਹੀਂ। ਪ੍ਰੌਬਲਮ ਸਾਨੂੰ ਸਾਰਿਆਂ ਨੂੰ ਹੀ ਹੈ, ਜਿੰਨੇ ਆਪਾਂ ਇੱਥੇ ਬੈਠੇ ਆ ਨਾ, ਹਰ ਇੱਕ ਨੂੰ ਕੋਈ ਨਾ ਕੋਈ ਪ੍ਰੌਬਲਮ ਹੈ, ਪਰ ਕੋਈ ਦੁਨੀਆ ਤੇ ਐਸੀ ਸਮੱਸਿਆ ਨਹੀਂ ਜਿਹੜੀ ਗੁਰੂ ਰਾਮਦਾਸ ਤੇ ਬਾਬਾ ਦੀਪ ਸਿੰਘ ਜੀ ਦੀ ਨਜ਼ਰ ਤੋਂ ਵੱਡੀ ਹੋਵੇ। ਹੈਗੀ ਕੋਈ ਸਮੱਸਿਆ? ਤੁਸੀਂ ਕਹਿ ਸਕਦੇ ਹੋ ਵੀ ਇਹ ਸਮੱਸਿਆ ਗੁਰੂ ਰਾਮਦਾਸ ਤੋਂ ਵੀ ਵੱਡੀ ਹੈ, ਬਾਬਾ ਦੀਪ ਸਿੰਘ ਦੀ ਨਜ਼ਰ ਤੋਂ ਵੀ ਵੱਡੀ ਹੈ। ਇਸੇ ਕਰਕੇ ਮੈਂ ਕਹਿੰਦਾ, ਜੇ ਜ਼ਿੰਦਗੀ ਵਿੱਚ ਕੋਈ ਸਮੱਸਿਆ ਆ ਗਈ, ਕੋਈ ਪ੍ਰੌਬਲਮ ਆ ਗਈ, ਤੁਸੀਂ ਆਪਣਾ ਨਿਤਨੇਮ ਵਧਾ ਕੇ, ਬੰਦਗੀ ਦੇ ਪਹਿਰੇ ਵਧਾ ਕੇ ਇੱਕ ਚੀਜ਼ ਮੰਗੋ, ਗੁਰੂ ਰਾਮਦਾਸ ਜੀ ਮੇਰੇ ਤੇ ਨਜ਼ਰ ਕਰ ਦਿਓ, ਬਾਬਾ ਦੀਪ ਸਿੰਘ ਜੀ ਮੇਰੇ ਤੇ ਆਪਣੀ ਨਜ਼ਰ ਕਰ ਦਿਓ। ਵੱਡੀ ਤੋਂ ਵੱਡੀ ਵੀ ਜੇ ਸਮੱਸਿਆ ਹੋਏਗੀ ਨਾ, ਜੇ ਉਹਦੀ ਨਜ਼ਰ ਤੁਹਾਡੇ ਤੇ ਹੋਗੀ, ਬਾਬਾ ਦੀਪ ਸਿੰਘ, ਗੁਰੂ ਰਾਮਦਾਸ ਸੁਪਨੇ ਵਿੱਚ ਹੀ ਦੁੱਖ ਕੱਟ ਦੇਣਗੇ।
ਬੋਲੇ ਸੋ ਨਿਹਾਲ।
ਵਾਹ, ਸ਼ਾਬਾਸ਼। ਸਤਿ
ਸ੍ਰੀ ਅਕਾਲ।